ਨਵਾਂ ਠੱਗ ਆ ਗਿਆ ਬਾਈ ਇੱਕ ਮਾਰਕੀਟ 'ਚ। ਆਹ ਦੇਖੋ, ਚਾਰ ਬਾਊਂਸਰ ਲੈ ਕੇ ਸਮਾਜ ਸੇਵੀ ਬਣਿਆ ਨਵਾਂ ਠੱਗ। ਵਾਧੂ ਪੈਸਾ ਲੁੱਟੂਗਾ ਇਹ ਹੁਣ। ਹੁਣ ਇਹ ਭਈਆਂ ਨੂੰ ਬਚਾਉਣ ਵਾਸਤੇ ਤੁਰਿਆ।
ਕੀ ਹਾਲ ਹੈ ਜੀ? ਠੀਕ ਹੋ? ਆਪਾਂ ਦੌਲਤਪੁਰੇ ਤੋਂ ਆਏ ਸੀਗੇ। ਪਤਾ ਲੱਗਿਆ ਸੀ ਆਪਣੇ ਕੋਲੇ ਬੰਦਾ ਰੱਖਿਆ ਹੋਇਆ ਵਾ ਇੱਕ।
ਕਿਵੇਂ ਜੀ?
ਕੰਮਕਾਰ ਵਾਸਤੇ। ਕਿੱਥੇ ਆ? ਚਲੀਏ, ਦਿਖਾਉਂਗੇ ਮਾੜਾ ਜਿਹਾ? ਆਪਣੀ ਸੰਸਥਾ ਵਾ ਪਿੰਡ ਦੌਲਤਪੁਰੇ ਆਸ਼ਰਮ ਆਪਣਾ।
ਠੀਕ ਹੈ ਜੀ।
ਆ ਜਾਓ ਮਾੜਾ ਜਿਹਾ। ਦੇਖ ਲਓ ਮਾੜਾ, ਉੱਧਰ ਦੇਖ ਲਓ ਇੱਕ ਅੱਧਾ ਜਣਾ। ਚੈਂਚਲ, ਇੱਧਰ ਵੇਖ ਲਾ। ਕਿੰਨੇ ਟਾਈਮ ਤੋਂ ਰੱਖਿਆ ਬਈ? ਹੈਂ? ਦੇਖ ਲਓ, ਸਾਲ ਦੀਆਂ ਤਾਂ ਮੇਰੇ ਕੋਲ ਵੀਡੀਓ ਆਈਆਂ ਵੀਆਂ। ਮਾਰ ਕੇ ਆਵਾਜ਼, ਕੀ ਨਾਮ ਆ? ਰਾਜੂ। ਆਵੇ ਹੈਗਾ। ਰਾਜੂ, ਆ ਜਾ, ਆ ਜਾ, ਤੈਨੂੰ ਲੈਣ ਆਏ ਆ, ਪਛਾਣਿਆ? ਕਿਵੇਂ ਆ? ਕੰਮ ਕਰੀ ਜਾਨਾ? ਕੀ ਹਾਲ ਆ? ਪਛਾਣਿਆ? ਕੌਣ ਆ?
वही जो ना रहा पहले।
ਭਰਾ ਤੇਰੇ?
हाँ।
ਕੰਮ ਕਾਹਤੋਂ ਕਰੀ ਜਾਨਾ ਇੱਥੇ? ਪੱਠੇ ਸਰਦਾਰ ਵੱਢਣਗੇ, ਤੂੰ ਕਾਹਤੋਂ ਵੱਢੀ ਜਾਨਾ? ਹੈਂ? ਬਈ ਦੁਪਹਿਰ ਹੋਈ ਵੀ ਆ ਯਾਰ, ਆਪ ਤੁਸੀਂ ਫਿਰਦੇ ਹੋ, ਕਿੱਥੋਂ ਲਿਆਂਦਾ ਬਈ ਇਹਨੂੰ? ਨਹੀਂ, ਆਹ ਤਾਂ ਵੇਖ ਲਓ, ਤੁਹਾਡੇ ਸਾਹਮਣੇ ਇੱਥੇ ਪੱਠੇ ਵੱਢੀ ਜਾਂਦਾ ਬੰਦਾ। ਨਾਂ ਕੀ ਆ ਤੇਰਾ? ਨਾਂ?
हाँ, अमरेश है।
ਅਮਰੇਸ਼, ਕਿੱਥੋਂ ਦਾ ਰਹਿਣ ਵਾਲਾ? बिहार का? यहाँ कैसे आया था?
यहाँ फिरोजपुर में फंस गए, लखनऊ।
हाँ।
लखनऊ वाला लेकर आ।
अच्छा।
पैसे खातिर तो वहाँ से भागा, तो वहाँ से यहाँ फिरोजपुर में फंसे।
कितना टाइम हो गया यहाँ पे?
हो गए 5-6 साल।
5-6 साल। कौन लेके आया ਤੈਨੂੰ यहाँ पे?
वो एक सरदार है, वो हरामी का कहा थी।
अच्छा।
फिरोजपुर में।
हाँ।
पकड़े रहन है।
ਤੇਰਾ ਘਰ ਕਿੱਥੇ, ਪਤਾ ਘਰ ਤੇਰਾ ਹੁਣ? गाँव कौन सा है वहाँ पे?
घर का तो पता है।
परिवार में कौन कौन है तेरे?
परिवार में तो पूरा
ਕੌਣ ਕੌਣ?
आदमी पूरा।
ਤੇ ਤੂੰ ਘਰ ਕਾਹਤੋਂ ਨਹੀਂ ਗਿਆ? ਆ ਦੇਖ ਲਓ ਬਾਈ ਜੀ, ਮੈਨੂੰ ਲੱਗਦਾ ਦੁਪਹਿਰ ਦੇ 10 ਵੱਜਣ ਵਾਲੇ ਆ, ਆਪ ਬਾਈ ਹੁਣੀ ਘਰ ਬੈਠੇ ਆ ਔਰ ਰੋਜ਼ ਦਾ ਇਹਦਾ ਕੰਮ ਹੋਣਾ ਮੈਨੂੰ ਲੱਗਦਾ ਬਾਈ। ਸਾਡੇ ਕੋਲੇ 1 ਸਾਲ ਪੁਰਾਣੀਆਂ ਤਾਂ ਬਾਈ ਵੀਡੀਓ ਆਈਆਂ। ਸਾਨੂੰ ਆਪ ਨੂੰ ਦੁੱਖ ਹੁੰਦਾ ਕਿ ਤੁਸੀਂ ਵੀ ਜ਼ਿਮੀਂਦਾਰ ਭਰਾ, ਅਸੀਂ ਵੀ ਜ਼ਿਮੀਂਦਾਰ ਆ, ਸਾਨੂੰ ਆ ਸ਼ਰਮ ਆਉਂਦੀ ਆਉਂਦਿਆਂ ਨੂੰ। ਅਸੀਂ 6-7 ਸਾਲ ਹੋ ਗਏ ਸਾਡੇ ਕੋਲ ਵੀਡੀਓ ਆਈ ਨੂੰ, ਅਸੀਂ ਆਏ ਨਹੀਂ ਕਿ ਤੁਸੀਂ ਭੇਜ ਦੋਗੇ। ਆਹ ਰੋਜ਼ ਵਿਚਾਰੇ ਦਾ ਟੱਕ ਦੇਖ ਲਓ ਕਿੱਥੋਂ ਵੱਢ ਕੇ ਲਿਆਇਆ ਇੱਥੇ। ਔਰ ਦੁਪਹਿਰੇ
ਅੰਦਰ ਜਾਈ ਉਦੋਂ ਵੜਦਾ ਹੂੰ ਤਾਂ।
ਬਾਈ ਮੈਂ ਤੁਹਾਨੂੰ ਵੀਡੀਓ ਦਿਖਾ ਦਾਂ, ਇਹ ਤਾਂ ਹੈ ਨਹੀਂਗਾ ਅੱਜ ਅਸੀਂ ਉੱਤੇ ਆ ਗਏ ਤਾਂ ਸਾਡੇ ਇਹ ਕਹਿਣਾ ਤੁਸੀਂ ਇਸ ਦਾ ਕੰਮ ਹੀ ਅੱਜ ਲਾਇਆ, ਪਰ ਤੁਹਾਨੂੰ ਸੋਚਣਾ ਚਾਹੀਦਾ ਕਿ ਕੱਲ੍ਹ ਨੂੰ ਸਾਡੇ ਧੀ ਪੁੱਤ ਨੂੰ ਕੋਈ ਇਦਾਂ ਜਾਨਵਰਾਂ ਵਾਂਗੂ ਵਾਹਵੇ ਬੰਦਾ।
ਨਹੀਂ ਨਹੀਂ, ਉਹ ਤਾਂ
ਕੀ ਕੀ ਕੰਮ ਕਰਦਾ?
गोबर वाला का काम है।
ਹੁਣ ਜਾਣਾ ਪਿੰਡ ਜਾਣਾ?
जाएगा तो कहीं भी।
ਜਾਣਾ ਮਾਂ ਕੋਲ?
हाँ।
ਲੈਣ ਆਏ ਆ ਤੈਨੂੰ।
अच्छा।
ਸਰਦਾਰ ਨੂੰ ਤੂੰ ਕਿਹਾ ਨਹੀਂ ਮੈਂ ਜਾਣਾ?
सरदार को कह गई।
ਕੀ ਕਹਿੰਦੇ ਆ?
सरदार का बोला रहा कहा घुमा ला एक फेरा है।
ਹੈਂ?
गेड़ा गेड़ा एक फेरा मार गया उधर पड़ गया।
ਹਾਂ, ਤੇ ਜਾਂਦਾ ਕਾਹਤੋਂ ਨਹੀਂ ਸੀ?
हाँ, पैसा वैसा नहीं ना।
ਸਰਦਾਰ ਨੂੰ ਤਾਂ ਚੱਲਦੇ ਆ, ਪਰ ਇਹਨੂੰ ਪਤਾ ਨਹੀਂ ਨਾ ਕੋਈ ਵੀ ਕਿੱਥੇ
ਪੈਸੇ ਨਹੀਂ ਦਿੰਦੇ? ਬਾਈ ਕਿਉਂ ਨਹੀਂ ਪਤਾ ਤੁਹਾਨੂੰ? ਹੁਣੇ ਜੇ ਇਹਦਾ ਐਡਰੈਸ ਆਪਦਾ ਦੱਸ ਦਵੇ ਤਾਂ 6 ਸਾਲ ਦੀ ਮਿਹਨਤ ਦਵਾਂਗੇ ਇਹਨੂੰ।
ਐਡਰੈਸ ਦਾ ਪਤਾ ਹੀ ਨਹੀਂ, ਇਹਨੂੰ ਪੁੱਛ ਲਓ ਜੀ।
ਦੱਸੀ ਜਾਂਦਾ ਬਾਈ। ਕੌਣ ਕੌਣ ਹੈ ਤੇਰੇ ਪਰਿਵਾਰ ਚ, ਕੌਣ ਕੌਣ ਹੈ?
माँ बाप है।
ਹਾਂ, ਐਡਰੈਸ ਦੱਸ ਦੇ ਸਰਦਾਰ ਨੂੰ ਫੇਰ। ਕਿੱਥੇ ਹੈ ਤੇਰਾ ਘਰ? ਘਰ ਕਿੱਥੇ ਹੈ?
ਖਾਣਾ ਖੁਣਾ ਬਈ ਜਿਹੜਾ ਆਪਦੇ ਨਾਲ ਦੇਈਦਾ ਘਰ ਦੇ ਉਹੀ ਦੇਈਦਾ ਸਾਰਾ।
ਚਲੋ ਬਾਈ ਮੈਂ ਕਹਿੰਦਾ ਭਾਵੇਂ ਉਹਨੂੰ ਕੁਝ ਵੀ ਨਹੀਂ ਪਤਾ, ਪਰ ਆਪਣਾ ਕੀ ਆ ਕੰਮ ਕਰਾਉਣਾ, ਪਸ਼ੂਆਂ ਵਾਂਗੂ ਵਾਹੁਣਾ ਜਾਇਜ਼ ਆ ਬੰਦੇ ਨੂੰ?
ਲਿਆ ਕੇ ਦਿੰਦਾ, ਪੁੱਛ ਲਓ ਇਹਨੂੰ। ਜੇ ਨਹੀਂ ਬਾਪੂ ਨੂੰ ਜਿਹੜੀ ਚੀਜ਼ ਸਾਨੂੰ ਨਹੀਂ ਆਉਂਦੀ ਉਹ ਇਹਨੂੰ ਲਿਆ ਕੇ ਦਿੰਦਾ।
ਉਹ ਤਾਂ ਬਾਈ ਸਾਡਾ ਤਾਂ ਲਿਆ ਕੇ ਦੋ ਫ੍ਰੀ ਚ ਬੰਦਾ ਮਿਲਿਆ ਬਾਈ। ਮੈਂ ਨਾ ਚਾਹੇ ਇਹਨੂੰ ਤਾਂ ਪਨੀਰ ਨਾਲ ਰੋਟੀ ਦੋ, ਉਹ ਵੀ ਥੋੜਾ। ਇਹ ਤਾਂ ਤੁਹਾਨੂੰ ਚਾਹੀਦਾ ਬਾਈ, ਸਿਖਰ ਦੁਪਹਿਰ ਹੋਈ ਵੀ ਆ।
ਇਹਨੂੰ ਦੌਰਾ ਪੈਂਦਾ ਮਿਰਗੀ ਦਾ, ਉਹਦੀ ਵੀ ਦਵਾਈ ਦਾਰੂ ਜਿਹੜੀ ਹੁੰਦੀ ਹੈ ਟਾਈਮ ਤੇ।
ਕੁੱਟਿਆ ਤੈਨੂੰ ਕਦੀ?
ਨਹੀਂ ਕੁੱਟਿਆ।
ਹੈਂ?
ਨਹੀਂ।
ਸੱਚ ਦੱਸ ਦੇ।
ਅਸੀਂ ਵੀ ਜਵਾਕ, ਸਾਡੇ ਵੀ ਜਵਾਕ ਹੈਗੇ ਆ ਜੀ।
ਤੇਰੇ ਪੈਰ ਤੇ ਸੱਟ ਕਿੱਥੇ ਵੱਜੀ ਆ?
वो कई नाल बच गई है, कई बच।
ਇਹਦੇ ਪੈਰ ਤੇ ਵੱਜ ਗਈ ਸੀ ਸੱਟ, ਪੈਰ ਡਿੱਗ ਪਿਆ ਸੀ ਇਹਦੇ ਪੈਰ ਤੇ।
ਹੂੰ। ਬਾਈ ਕੁੱਟਦਾ ਤੁਹਾਨੂੰ ਮੈਂ।
ਅੰਗੂਠਾ ਵੱਢਣਾ ਪਊਗਾ ਡਾਕਟਰ ਕਹਿੰਦਾ ਸੀ।
ਹਾਂ, ਉਹਦੇ ਵਿੱਚ ਵੀ ਬਾਈ ਇਹ ਕੰਮ ਕਰਦਾ ਰਿਹਾ ਸਾਨੂੰ।
ਅਸੀਂ ਕਿਹਾ ਯਾਰ ਅੰਗੂਠਾ ਨਹੀਂ।
ਅਸੀਂ ਹੁਣ ਉਹ ਬੰਦਿਆਂ ਨੂੰ
ਇਹਨੂੰ ਮੰਜੀ ਤੋਂ ਨਹੀਂ ਉਤਰਨ ਦਿੱਤਾ, ਇਹਨੂੰ ਪੁੱਛ ਲਓ।
ਉਹ ਬਾਈ ਉਹ ਤਾਂ ਹੁਣ ਉਹ ਤਾਂ ਆਹ ਸੇਵਾ ਬਾਈ ਦਿਸੀ ਜਾਂਦੀ ਆ, ਸਾਨੂੰ ਤਾਂ ਆਪ ਨੂੰ ਦੁੱਖ ਹੁੰਦਾ ਯਾਰ।
ਆਪ ਕਰਦਾ। ਉਹ ਕਹਿੰਦੇ ਅੰਗੂਠਾ ਵੱਢਣਾ ਪਊ, ਅਸੀਂ ਕਿਹਾ ਯਾਰ ਅੰਗੂਠਾ ਨਹੀਂ ਵੱਢਣਾ, ਪੈਸੇ ਤੇ ਜਿੰਨੇ ਮਰਜ਼ੀ ਲੱਗ ਜਾਣ, ਅੰਗੂਠਾ ਨਾ ਵੱਢੀ। ਪੁੱਛ ਲੈ ਇਹਨੂੰ।
ਕਿਹੜਾ ਡਾਕਟਰ ਸੀ?
ਹੈ ਮੁੱਦਕੀ ਤੋਂ ਸੀ, ਉਦੋਂ ਲੋਕਡਾਊਨ ਚੱਲਦਾ।
ਹੁਣ ਚੱਲੋਗੇ ਲੈ ਕੇ ਉੱਥੇ?
ਮੰਨ ਕੇ ਲੋਕਡਾਊਨ ਚੱਲਦਾ ਕਿੰਨੇ ਟਾਈਮ ਤੋਂ? ਕਹਿੰਦੇ 6 ਮਹੀਨੇ ਹੋ ਗਏ ਰੱਖੇ ਨੂੰ, ਤੇ 5 ਸਾਲ ਤਾਂ ਹੋ ਗਏ ਲੋਕਡਾਊਨ।
ਸਹੀ ਸਹੀ ਦੱਸੋ ਕਿੰਨਾ ਟਾਈਮ ਹੋਇਆ?
ਬਸ ਇੰਨਾ ਕੁ ਹੋਇਆ ਹੋਣਾ, ਤੁਸੀਂ ਲਾ ਲਓ ਹਿਸਾਬ ਆਪ ਹੀ।
ਝੂਠ ਕਿਉਂ ਬੋਲਦੇ ਫਿਰ ਤੁਸੀਂ? 6 ਮਹੀਨੇ ਕਹੀ ਜਾਂਦੇ ਬਾਈ। ਇਹ ਬੰਦੇ ਦੇ ਨਾ ਕੁੱਟ ਵੀ ਪੈਂਦੀ ਰਹੀ ਬਾਈ।
ਨਹੀਂ ਨਹੀਂ, ਕੁੱਟਿਆ ਤਾਂ ਨਹੀਂ ਹੈ, ਕੁੱਟਿਆ ਤਾਂ ਪੁੱਛ ਲਓ ਜੇ।
ਆਪਣੇ ਦਿਲ ਤੇ ਹੱਥ ਰੱਖ ਕੇ ਕਹਿ ਦੋ, ਮੈਂ ਸਬੂਤ ਵੀ ਦੇ ਦੂੰਗਾ।
ਇਹਨੂੰ ਪੁੱਛ ਲਓ ਜੇ ਕਿਸੇ
ਇਹ ਤਾਂ ਮੰਨ ਜੂਗਾ ਬਾਈ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਕਹਿ ਦੋ, ਅਸੀਂ ਨਹੀਂ ਕਹਿੰਦੇ ਤੁਸੀਂ ਕੁੱਟਿਆ ਜਾਂ ਨਹੀਂ, ਕਿ ਇਹਨੂੰ ਕਦੇ ਕਿਸੇ ਨੇ ਹੱਥ ਨਹੀਂ ਲਾਇਆ। ਜੇ ਤੁਸੀਂ ਵਾਕਿਆ ਪਰਮਾਤਮਾ ਨੂੰ ਆਪਾਂ ਮੰਨਦੇ ਆ ਨਾ, ਮੈਂ ਇਹ ਵੀ ਨਹੀਂ ਕਹਿੰਦਾ ਬੱਚੇ ਨੂੰ ਸਹੁੰ ਖਾਓ, ਗੁਰੂ ਘਰ ਵੱਲ ਹੱਥ ਕਰੋ, ਆਪਣੇ ਦਿਲ ਤੇ ਹੱਥ ਰੱਖ ਦਿਓ। ਕਿੰਨਾ ਦੁੱਖ ਲੱਗਦਾ, ਸਿਖਰ ਦੁਪਹਿਰਾ ਹੋਇਆ, ਕਿੱਡੇ ਕਿੱਡੇ ਤੁਸੀਂ ਦੇਖ ਲਓ ਚਰੀ ਹੋਈ ਵੀ ਆ, ਔਰ ਹਾਲਾਤ ਦੇਖ ਲਓ ਬੰਦੇ ਦੇ ਬਾਈ, ਇਕੱਲਾ ਬੰਦਾ ਪੱਠੇ ਵੱਢ ਰਿਹਾ। ਇਹ ਤਾਂ ਸਿਰਫ ਹਲੇ ਅਸੀਂ ਉੱਤੋਂ ਆਏ ਆ। ਕਿੰਨੇ ਪਸ਼ੂ ਤੁਹਾਡੇ?
ਪਸ਼ੂ ਦਾ ਚਾਰ ਕੇ ਪਸ਼ੂ ਆ, ਇੱਕ ਦੋ ਗਾਵਾਂ।
ਆਹ ਵੇਖ ਲਓ, ਆ ਬਾਈ ਦੇ ਹਾਲਾਤ ਦੇਖ ਲਓ ਪੈਰਾਂ ਦੇ, ਬਾਈ ਹੁਣਾਂ ਦੇ ਪੈਰਾਂ ਦੇ ਹਾਲਾਤ ਦੇਖ ਲਓ। ਪਰ ਦੁੱਖ ਹੁੰਦਾ ਸਾਨੂੰ, ਸ਼ਰਮ ਆਉਂਦੀ ਆ ਇੱਥੇ ਆਉਂਦਿਆਂ ਨੂੰ, ਪਰ ਇਹ ਪਰਿਵਾਰਾਂ ਨੂੰ ਕੋਈ ਸ਼ਰਮ ਨਹੀਂ ਬਾਈ ਹੁਣਾਂ ਨੂੰ ਕਿ ਇੱਕ ਜਾਨਵਰ ਤੇ ਵੀ ਅਸੀਂ ਤਰਸ ਖਾ ਲੈਂਦੇ, ਉਹਨੂੰ ਵੀ ਛਾਵੇਂ ਬੰਨ੍ਹ ਦਿੰਦੇ ਜਦੋਂ ਧੁੱਪ ਹੁੰਦੀ, ਪਰ ਆਹ ਬੰਦੇ ਤੇ ਤਰਸ ਨਹੀਂ ਖਾਇਆ ਜਾ ਰਿਹਾ ਕਿਉਂਕਿ ਇਹ ਆਪਦਾ ਨਹੀਂਗਾ। ਆ ਜਾਓ ਬਾਈ, ਹੁਣ ਨਹੀਂ, ਆ ਜਾ ਚੱਲੀਏ, ਹੁਣ ਨਹੀਂ ਕੰਮ ਕਰਨਾ, ਠੀਕ ਹੈ, ਆ ਜਾ।
ਦਿਲ ਕਰਦਾ ਮਾਂ ਨੂੰ ਮਿਲਣ ਦਾ? ਹੈਂ? ਤੂੰ ਡਰ ਨਾ ਹੁਣ, ਜਿੰਨਾ ਪਹਿਲਾਂ ਡਰਨਾ ਸੀ ਡਰ ਲਿਆ, ਹੁਣ ਤੇਰੇ ਭਰਾ ਆ ਗਏ ਆ, ਤੈਨੂੰ 5 ਮਿੰਟ ਨਹੀਂ ਹੋਣਾ ਆਪਾਂ ਇੱਥੇ ਖੜਨ ਦੇਣਾ, ਠੀਕ ਹੈ? ਕਿੰਨੇ ਭਰਾ ਬਾਈ ਤੁਸੀਂ?
ਅਸੀਂ ਤਿੰਨ ਭਰਾ ਆ।
ਤਿੰਨ ਭਰਾ। ਔਰ ਤੁਸੀਂ ਦੇਖੋ ਜੇ ਤਿੰਨ ਭਰਾ ਇਕੱਠੇ ਹੋ ਕੇ ਤੁਹਾਡੀ 40 40 50 50 ਸਾਲ ਉਮਰ ਆ, ਇੰਨਾ ਪੈਸਾ ਨਹੀਂ ਜੋੜ ਸਕੇ ਕਿ ਇੱਕ ਤੁਸੀਂ ਬੰਦਾ ਰੱਖ ਲਓ 10,000 ਤੇ। ਕਿੰਨੇ ਕਿੱਲੇ ਪੈਲੀ ਆ?
ਇਹਦਾ ਵੇਖੋ ਜੀ, ਇਹਦਾ ਜਿਹੜਾ ਕੁਛ ਵੀ ਨਾ ਅਸੀਂ ਜਿਵੇਂ ਵੀ ਹੁੰਦਾ ਇਹਨੂੰ ਗੋਲੀ ਗੱਪਾ ਵੀ ਸਾਰਾ ਲਿਆ ਕੇ ਦਿੰਦੇ ਆ, ਜਿਹੜਾ ਸਾਰਾ ਕੁਛ ਇਹਨੂੰ ਮਿਰਗੀ ਦਾ ਦੌਰਾ ਪੈਂਦਾ ਉਹ ਵੀ ਇਹਦਾ ਪੂਰਾ ਖਿਆਲ ਕੰਮਕਾਰ ਤੋਂ ਇਹ ਵੇਖੋ, ਕੱਲਾ ਤੇ ਛੱਡਣ ਵਾਲਾ ਨਹੀਂ ਆ ਕਿਤੇ ਵੀ ਆਖ ਕੇ ਵੀ ਇਹ ਕੱਲਾ ਕੰਮ ਕਰੀ ਜਾਊਗਾ ਜਾਂ ਕੁਛ ਵੀ ਕਰੀ ਜਾਊਗਾ, ਕੀ ਪਤਾ ਕਿੱਥੇ ਵੇਖੀ ਉਵੇਂ ਹੋਇਆ।
ਉਹ ਤਾਂ ਬਈ ਜੇ ਮੇਰੀ ਗੱਲ ਸੁਣੋ, ਜੇ ਇੱਕ ਇਹ ਸਹੀ ਹੋਊਗਾ ਤਾਂ ਕੰਮ ਕਰੂਗਾ। ਹਾਂ, ਆ ਹੁਣ ਤਾਂ ਤੁਸੀਂ ਸਾਰੇ ਤਿੰਨੇ ਭਰਾ ਨਾਲ ਕੋਲ ਖੜੇ ਸੀ ਇਹਦੇ।
ਉਹ ਬੰਦੇ ਆਏ ਕਰਕੇ ਤੇ ਮੈਂ ਉੱਥੇ ਲੱਗ ਗਿਆ ਨਹੀਂ ਤੇ ਪੱਠੇ ਨਾਲ ਵੱਢ
ਬੰਦਾ ਤਾਂ ਉਹ ਬਾਈ ਪਤਾ ਲੱਗੀ ਜਾਂਦਾ ਬਾਈ ਆ ਕਿੰਨਾ ਕੁ ਪੱਠੇ ਵੱਢਦੇ, ਉਹਦੇ ਹਾਲ ਦੇਖ ਲਓ ਪੱਠੇ ਵੱਢਦੇ ਦੇ ਵਿਚਾਰੇ ਦੇ। ਆ ਜਾ, ਖੁਸ਼ ਹੋ ਜਾ ਹੁਣ। ਹੈਂ? ਆ ਐਡਾ ਘਰ ਪਾਇਆ। ਕਿੰਨੀ ਪੈਲੀ ਆ ਬਾਈ ਤੁਹਾਡੇ?
14-15 ਕਿੱਲੇ।
ਆ ਵੇਖ ਲਓ ਯਾਰ, 15 ਕਿੱਲੇ ਪੈਲੀ ਦੇ ਹੋ ਗਏ ਬਾਈ। ਜੇ ਆਪਾਂ ਇੱਕ ਬੰਦਾ ਨਹੀਂ ਨਾ ਸੀਰੀ ਰੱਖ ਸਕਦੇ।
ਇਹ ਤਾਂ ਪਾਣੀ ਪਾਇਆ ਗਲਾਸਾਂ
ਟਰੈਕਟਰ ਟਰਾਲੀਆਂ ਘਰੇ ਖੜੇ ਆ, ਤੁਸੀਂ ਦੇਖ ਲਓ ਬਾਈ, ਭੈਣਾਂ ਨੂੰ ਨਾ ਲਿਓ ਵਿੱਚ, ਠੀਕ ਆ? ਆ ਕੋਈ ਫਾਇਦਾ ਨਹੀਂ ਬਾਈ ਆਪਣੇ ਟਰੈਕਟਰ ਟਰਾਲੀ, ਨਾ ਨਾ ਰਹਿਣ ਤੋਂ, ਪਾਣੀ ਤਾਂ ਅਸੀਂ ਪੀ ਕੇ ਆਏ ਆ ਨਾ।
ਨਾ ਬਈ ਪਾਣੀ।
ਆ ਕੋਈ ਫਾਇਦਾ ਨਹੀਂ ਬਾਈ ਆਪਣੇ ਟਰੈਕਟਰ ਟਰਾਲੀਆਂ ਗੱਡੀਆਂ ਘਰੇ ਖੜਾਉਣ ਦਾ, ਕੱਲਾ ਬੰਦਾ ਉੱਥੇ ਪੱਠੇ ਵੱਢੀ ਜਾਂਦਾ ਯਾਰ ਬਾਈ। ਬਾਪੂ ਜੀ ਆਪਣੇ ਘਰ ਆ?
ਹਾਂਜੀ,
ਕਿੱਥੋਂ ਬੰਦਾ ਲਿਆਂਦਾ ਇਹ?
ਇਹ ਆਪਣੇ ਆਪ ਹੀ ਆਇਆ ਜੀ।
ਨਹੀਂ ਜੀ, ਆਪਣੇ ਆਪ ਨਹੀਂ ਆਇਆ। ਸੱਚ ਦੇਖੋ, ਦੇਖੋ ਅਸੀਂ ਤੁਹਾਡੇ ਸਾਡਾ ਤੁਹਾਡੇ
ਨਹੀਂ, ਕਿਤੇ ਨੀ ਝੁੱਕ ਕੇ ਨਹੀਂ ਕਿਤੇ ਲਿਆਂਦਾ, ਆਪਣੇ ਆਪ ਹੀ। ਭੁੱਖ ਦਾ ਮਰਿਆ ਪਿਆ ਸੀਗਾ ਤਾਂ ਜਮਾਂ ਹੁਣ ਮਰੀ ਜਾਨ ਪਈ ਇਹਦੇ ਚ।
ਤੁਸੀਂ ਤਾਂ ਸਰੀਰ ਬਣਾਤਾ ਪੂਰਾ।
ਹਾਂ, ਸਰੀਰ ਇਹਨੂੰ ਪੂਰੀ ਰਾਸ਼ਨ, ਰੋਟੀ ਪਾਣੀ ਆਪ ਦਾ ਜਿਸ ਤਰ੍ਹਾਂ
ਤੇ ਜੇ ਆਪਾਂ ਨਾ ਲਿਆਉਂਦੇ ਇਹਨੇ ਮਰ ਜਾਣਾ ਸੀ ਬਾਪੂ ਭੁੱਖਾ ਨਾ।
ਹਾਂ, ਤੇ ਡਿੱਗ ਪੈਣਾ ਸੀ।
ਪੁਲਿਸ ਨੂੰ ਇਤਲਾਹ
ਬਾਈ ਮੈਂ ਉਹੀ ਕਹਿ ਰਿਹਾ ਨਾ, ਹਾਂ ਸਾਰਾ ਦੱਸੀ ਜਾਂਦਾ ਬਾਈ।
ਨਾ ਇਹਨੂੰ ਕਦੇ ਐਡਰੈਸ ਦਾ ਪਤਾ ਸੀ, ਚੌਂਕੀ ਵੀ ਲਿਖ ਕੇ ਦਿੱਤਾ, ਪੰਚਾਇਤ ਸਾਰੀ ਨੂੰ ਵੀ ਲਿਖ ਕੇ ਦਿੱਤਾ।
ਇਹਦਾ 2 ਦਿਨਾਂ 'ਚ ਪਰਿਵਾਰ ਨਾ ਲੱਭਿਆ ਨਾ ਬਾਪੂ, ਆਪਾਂ ਕੋਸ਼ਿਸ਼ ਨਹੀਂ ਕੀਤੀ।
ਹਾਂ,
ਆ ਦੁਪਹਿਰ ਹੋਈ, ਆਪਣੇ ਚੱਟੇ ਪਾਏ ਵੇ ਆ ਤੇ ਇਹਦਾ ਵਿਚਾਰਾ ਉੱਥੇ ਚਰੀ ਵੱਢੀ ਜਾਂਦਾ ਦੁਪਹਿਰੇ। ਸਾਡੇ ਕੋਲੇ ਨਾ ਬਾਈ ਕਿੰਨਾ ਟਾਈਮ ਹੋ ਗਿਆ ਤੁਹਾਡੇ ਕੋਲ ਆਇਆਂ ਨੂੰ ਇੱਥੇ? ਇਹਨੂੰ ਲੋਕਡਾਊਨ 'ਚ ਤਾਂ ਤੁਹਾਡਾ ਭਰਾ ਮੰਨਿਆ।
ਹਾਂਜੀ,
ਲੋਕਡਾਊਨ 'ਚ
ਉਹ ਲੋਕਡਾਊਨ ਚ ਅੰਗੂਠੇ ਤੇ ਸੱਟ ਵੱਜੀ ਸੀ।
ਆ ਸੱਟ ਨਹੀਂ ਵੱਜੀ ਗੂਠੇ ਤੇ? ਆ ਵੀਡੀਓ ਦੇ ਵਿੱਚ ਆ।
6 ਸਾਲ ਹੋ ਗਏ, ਉਹ ਬਾਈ ਦਾ ਕਹਿੰਦਾ 6 ਸਾਲ ਹੋ ਗਏ।
ਘੱਟੋ ਘੱਟ ਬਾਈ 10 ਸਾਲ ਹੋ ਗਏ ਇਹਨੂੰ ਆਏ ਨੂੰ। ਸਾਨੂੰ ਸਾਰਾ ਬਾਪੂ ਜੀ ਦੇਖੋ ਬਾਈ, ਸਾਡਾ ਤੁਹਾਡੇ ਨਾਲ ਨਹੀਂ ਕੋਈ ਵੈਰ, ਸਾਡਾ ਇਹਦੇ ਨਾਲ ਪਿਆਰ ਆ।
ਨਹੀਂ ਜੀ, ਇਹ ਵੀ ਆ।
ਪਤਾ ਨਹੀਂ ਤੁਹਾਡੇ ਧੀਆਂ ਪੁੱਤ ਵੀ 15 ਕਿੱਲੇ ਬਾਈ ਪੈਲੀ ਤੁਹਾਡੇ ਕੋਲੇ, 15 ਕਿੱਲੇ ਪੈਲੀ ਦੇ ਹੁੰਦੇ ਆਪਾਂ ਇੱਕ 10,000 ਤੇ ਬੰਦਾ ਨਹੀਂ ਰੱਖ ਸਕਦੇ ਤਾਂ ਕੀ ਕਰ ਲਾਂਗੇ ਯਾਰ। ਕੱਲਾ ਉੱਥੇ ਆ ਜਿਹੜੀ ਤੁਹਾਡੇ ਪੱਠਿਆਂ ਦੇ ਰੇਹੜੀਆਂ ਲਿਆਉਂਦੀਆਂ ਦੀ ਮੇਰੇ ਕੋਲੇ ਵੀਡੀਓ ਆਈਆਂ ਕਿ ਕੋਈ ਚੀਜ਼ ਵੀ ਨਹੀਂ ਜੋੜੀ, ਰੇੜੀਆਂ ਤੇ ਪੱਠੇ ਲਿਆਉਂਦਾ।
ਪੱਠੇ ਦਾ ਫਿਰ ਇੰਨਾ ਕੁ ਪੱਠਾ ਦਿੱਤਾ ਤਾਂ ਪਾਉਂਦਾ ਹੀ, ਐਵੇਂ ਆਖੀ ਜੇ ਵੀ ਕੁਝ ਨਹੀਂ ਕਰਦਾ, ਪੱਠਾ ਦਿੱਤਾ
ਪਰ ਬਾਪੂ ਜੀ, ਕਾਹਤੋਂ ਕਰਾਉਣਾ ਤੁਸੀਂ? ਇਹ ਕੌਣ ਆਪਣਾ ਛੱਡ ਕੇ ਗਿਆ ਬਾਈ?
ਸਾਡੇ ਵਾਸਤੇ ਦੱਸਣਾ ਸੀ। ਸਾਰੇ ਪੰਚਾਇਤ ਨੂੰ ਵੀ ਦੱਸਿਆ ਵੀ ਜਿੱਥੋਂ ਦਾ ਹੈਗਾ ਇਹ ਚਲਾ ਜੀ।
ਪੰਚਾਇਤ ਨੂੰ ਨਹੀਂ ਬਾਪੂ, ਤੁਹਾਨੂੰ ਨਾ ਬੰਦੇ ਵੀ ਆਂਢ ਗੁਆਂਢੀ ਕਹਿੰਦੇ ਰਹੇ ਆ।
ਤਾਂ ਇਹੀ ਬਸ ਸੀਗਾ।
ਚੌਂਕੀ ਕਿੱਥੇ ਦੱਸਿਆ?
ਚੌਂਕੀ ਆਪਣੇ
ਦੋ ਲਿਖ ਲਿਖਾ ਕੋਈ।
ਉੱਥੇ ਐਮਸੀ ਕੋਲੇ ਪਿਆ ਜੀ।
ਹਾਂਜੀ।
ਐਮਸੀ ਕੋਲੇ ਪਿਆ, ਸਾਰਾ ਕੁਝ ਲਿਖਾ ਕੇ ਦਿੱਤਾ ਜੀ ਇਹਦਾ।
ਕੀ ਦਿੱਤਾ?
ਇਹ ਪਤਾ ਨਹੀਂ।
ਐਮਸੀ ਕੋਲੇ ਬਾਈ ਚਲੇ ਗਏ। ਅੱਜ ਹਰ ਇੱਕ ਬੰਦੇ ਨੂੰ ਪਤਾ ਕਿ ਸੰਸਥਾਵਾਂ ਚੱਲਦੀਆਂ।
ਹਾਂਜੀ।
ਤੇ ਤੁਸੀਂ ਛੱਡ ਆਉਂਦੇ।
ਆਪਾਂ ਨੂੰ ਉਹੋ ਜਿਹੀ ਗੱਲ ਹੁੰਦੀ ਤਾਂ
ਤੁਹਾਨੂੰ ਬਾਈ ਦੇਖੋ।
ਇਹਦਾ ਐਡਰੈਸ ਦਾ ਕੋਈ ਪਤਾ ਹੋਵੇ ਨਾ ਵੀ
ਬਾਪੂ ਜੀ, ਆਪਣੇ ਦਿਲ ਤੇ ਹੱਥ ਰੱਖ ਕੇ ਗੱਲ ਕਹਿ ਦਿਓ ਕਿ ਤੁਹਾਨੂੰ ਆਂਢ ਗੁਆਂਢ ਚੋਂ ਅੱਜ ਤੱਕ ਪਿੰਡ ਦੇ ਕਿਸੇ ਬੰਦੇ ਨੇ ਨਹੀਂ ਕਿਹਾ ਯਾਰ ਇਹਨੂੰ ਛੱਡ ਆਓ। ਚੱਕਰ ਕੀ ਆ, ਫ੍ਰੀ ਚ ਬੰਦਾ ਮਿਲਿਆ, ਕੋਈ ਨਹੀਂ ਛੱਡਦਾ। ਆ ਤੁਸੀਂ ਹੋਰ ਦੱਸ ਦਿਓ ਬਾਈ, ਮਾਝੇ ਗੁਰੂਆਂ ਪੀਰਾਂ ਦੀ ਧਰਤੀ ਸੀ ਬਾਪੂ, ਪਰ ਆਪਣੇ ਆਹ ਲੋਕਾਂ ਨੇ ਨਾ ਤੁਸੀਂ ਮਾਝਾ ਬਦਨਾਮ ਕਰਤਾ ਆ। ਹੋਰ ਕਿਸੇ ਦੇ ਆਂਢ ਗੁਆਂਢ ਤੁਸੀਂ ਦੇਖ ਲਓ, ਕੋਈ ਬੰਦਾ ਕਿਸੇ ਦੇ ਰੱਖਿਆ ਹੋਵੇ। ਆ ਟਰੈਕਟਰ ਟਰਾਲੀਆਂ ਆਪਣੇ ਘਰੇ ਖੜੇ ਆ, ਤੁਹਾਡਾ ਪੋਤੇ ਬਾਹਰ ਆ ਨਾ, ਕੈਨੇਡਾ ਗਏ ਆ ਨਾ। ਰੱਬ ਨਾ ਕਰੇ ਸਾਡੇ ਪੁੱਤ ਨੂੰ ਬਾਈ 2 ਮਹੀਨੇ ਵੀ ਤਨਖਾਹ ਨਾ ਨਾ ਮਿਲੇ ਤਾਂ ਆਪਣੀ ਭਾਰੀ ਬਣ ਜਾਂਦੀ ਆ। ਰੱਬ ਨਾ ਕਰੇ ਕੋਈ ਸਾਡੇ ਬੱਚਿਆਂ ਨੂੰ ਬਾਈ ਉੱਥੇ ਫੜ ਲਵੇ ਯਾਰ, ਕੋਈ ਗੋਰਾ ਹੀ ਫੜ ਲਵੇ।
ਜੀ ਦੱਸੇ ਨਾ ਵੀ ਮੇਰਾ ਇੱਥੇ ਟਿਕਾਣਾ, ਫੇਰ ਹੀ ਕਿਤੇ ਬੰਦਾ ਛੱਡ ਕੇ।
ਦੱਸਦਾ ਬਾਪੂ ਜੀ। ਆਹ ਕਿਹੜਾ ਪਿੰਡ ਆ ਤੇਰਾ? ਨਾਂ ਕੀ ਤੇਰਾ ਬਾਪੂ ਨੂੰ ਨਾਂ ਦੱਸ। ਹੈਂ?
बिहार।
ਨਾਂ ਕੀ ਆ ਤੇਰਾ?
ना।
ਨਾਮ, ਨਾਮ।
अमरेश।
अमरेश। माता का क्या नाम है?
माता का नाम है रीता।
क्या?
रीता।
ਰੀਤਾ। ਡੈਡੀ का क्या नाम है?
रामलाल।
ਰਾਮਲਾਲ। ਕਿੰਨੇ ਭੈਣ ਭਰਾ ਤੁਸੀਂ?
और
भाई बहन कितने हो?
दो भाई रहे तो एक लुधियाना से गायब है, मिला नहीं ना।
मिला नहीं?
हाँ।
तो तू यहाँ कैसे आया है? ਤੁਹਾਡਾ ਰਿਸ਼ਤੇਦਾਰ ਆ ਨਾ?
ਹੈਂ?
ਰਿਸ਼ਤੇਦਾਰ ਤੁਹਾਡਾ ਮਾਸੜ ਕੇ ਕੌਣ ਆ? ਉਹ ਛੱਡ ਕੇ ਗਿਆ?
ਨਹੀਂ, ਕੋਈ ਵੀ ਛੱਡ ਕੇ
ਜੇ ਨਹੀਂ ਛੱਡ ਕੇ ਗਿਆ। यहाँ कैसे आया है?
लखनऊ वाला लावा ना।
ਆਪਦਾ ਉੱਧਰ ਦਾ ਲਖਨਊ ਕੱਲਾ ਦੱਸਦਾ ਉਹਨੇ ਕੁਝ ਵੀ ਦੱਸਦਾ।
फिरोजपुर में पकड़ ली उधर।
फिरोजपुर में पकड़ लिया?
हाँ।
किसने पकड़ लिया?
वो कहते एक सरदार हरामी है ना वहाँ।
ਹਾਂ।
वो रात में हथकड़ी लगा के बांध देत रहा है।
ਬੰਨ੍ਹਦਾ ਸੀਗਾ, ਇਹ ਵੀ ਸਾਨੂੰ ਦੱਸਿਆ ਸੀ ਬਾਈ। ਰਾਤ ਨੂੰ ਜਿਹੜਾ ਇਹਨਾਂ ਦਾ ਰਿਸ਼ਤੇਦਾਰ ਸੀਗਾ, ਉਹ ਫੜਦਾ ਸੀਗਾ, ਉਹ ਤੁਹਾਡੇ ਕੋਲੇ ਛੱਡ ਕੇ ਸੰਗਲਾਂ ਨਾਲ ਇਹਨੂੰ ਬੰਨ੍ਹ ਦਿੰਦਾ ਸੀ। ਔਰ ਇਹਨੂੰ ਘੱਟੋ ਘੱਟ 8-10 ਸਾਲ ਇੱਥੇ ਆਏ ਨੂੰ ਹੋ ਗਏ। ਕੋਈ ਇਹਨੂੰ ਤਨਖਾਹ ਦਿੱਤੀ ਹੋਵੇ ਬਈ? ਇਹ ਲੱਗਦਾ ਬੰਦਾ ਮੈਂਟਲੀ ਆ। ਚਲੋ ਤੁਸੀਂ ਤਾਂ ਇਹਨਾਂ ਦੇ ਹਨਾ ਸੱਜਣ ਹੋ, ਆਪਾਂ ਨਹੀਂ ਕਹਿ ਸਕਦੇ, ਪਰ ਅੰਦਰੋਂ ਤਾਂ ਆਪਣੇ ਆਵਾਜ਼ ਆਉਂਦੀ ਹੈ ਨਾ ਕਿ ਬੰਦੇ ਨਾਲ ਕਿੰਨਾ ਧੱਕਾ ਹੋਇਆ ਉਹ ਵਿਚਾਰੇ ਨਾਲ। ਸਾਡਾ ਧੀ ਪੁੱਤ
ਹੈਗਾ ਸੀ ਇਹ, ਵੇਖੋ ਜੀ, ਚਿਲਮਾਂ ਚੁਲਮਾਂ ਵੀ ਪੀਂਦਾ ਸੀਗਾ। ਹੋਰ ਵੀ ਜਿਹੜਾ ਕੋਈ ਸਮਾਨ ਇਹਨੂੰ ਮਿਲ ਜਾਂਦਾ ਨਾ, ਖਾ ਲੈਂਦਾ ਸੀ।
ਹੂੰ ਹੂੰ
ਮੁੜ ਕੇ ਇਹਦੇ ਤੇ ਕੰਟਰੋਲ ਕੀਤਾ। ਹੁਣ ਜਰਦਾ ਕੱਲਾ ਲਾਉਂਦਾ ਇਹ, ਨਾ ਕੋਈ ਚਿਲਮ ਇਹਨੂੰ ਪੀਣ ਦੇਈਦੀ, ਕੋਈ ਚੀਜ਼ ਨਹੀਂ ਪੀਂਦਾ। ਹੁਣ ਇਹਨੂੰ ਥੋੜਾ ਜਿਹਾ ਫਰਕ ਪਤਾ ਲੱਗਾ, ਨਹੀਂ ਤੇ ਅੱਗੇ ਇਹਨੂੰ ਜਮਾਂ ਨਹੀਂ ਪਤਾ ਲੱਗਦਾ। ਦਿਹਾੜੀ 'ਚ ਦੋ ਦੋ ਤਿੰਨ ਤਿੰਨ ਦੌਰੇ ਵੀ ਪੈ ਜਾਂਦੇ ਸੀ, ਦੌਰੇ ਵਾਲੀ ਗੋਲੀ ਵੀ ਲਿਆ ਕੇ।
ਦੌਰੇ ਦੇ ਵਿੱਚ ਵੀ ਨਾ ਬਈ ਇਹ ਕੰਮ ਕਰਦਾ ਰਿਹਾ। ਤੁਸੀਂ ਤਾਂ ਨਹੀਂ ਮੈਨੂੰ ਦੱਸੀ ਪੈਰ ਤੇ ਸੱਟ ਵੱਜੀ ਇਹਦੇ?
ਪੈ ਜਾਂਦੇ, ਦੌਰੇ ਵਾਲੀ ਦਵਾਈ ਇਹਨੂੰ ਗੋਲੀਆਂ ਲਿਆ ਕੇ ਦਿੰਦੇ ਸੀਗੇ। ਦੂਜੀ ਦਵਾਈ ਉਹਨੂੰ ਅਸੀਂ ਡਾਕਟਰ ਕੋਲੇ ਵੀ ਗਏ, ਸਰਕਾਰੀ ਕੋਲੇ, ਉਹ ਕਹਿੰਦਾ ਵੀ ਦਵਾਈ ਇਹਦੀ ਐਂ ਚਾਲੂ ਨਹੀਂ ਹੋ ਸਕਦੀ, ਆਧਾਰ ਕਾਰਡ ਵਗੈਰਾ ਕੋਈ ਇਹਦਾ ਪ੍ਰੂਫ।
ਤੁਸੀਂ ਕਾਹਤੋਂ ਲਿਆਂਦਾ ਇਹਨੂੰ? ਤੁਸੀਂ ਕਾਹਤੋਂ ਲਿਆਂਦਾ?
ਦਵਾਈ ਇਹਦੀ ਚਾਲੂ।
ਨਹੀਂ, ਤੁਸੀਂ ਆਪਣੇ ਕੋਲੇ ਆਪਣੇ ਤੁਸੀਂ ਬਾਪੂ ਕਾਹਤੋਂ ਲੈ ਕੇ ਆਂਦਾ ਇਹਨੂੰ?
ਹੋ ਵੀ ਸਕੇ ਕੋਈ ਭਲਾ ਹੋ ਜਾਏ ਇਹਦਾ ਵਿਚਾਰੇ ਦਾ।
ਇਹ ਆਪੇ ਹੀ ਆ ਗਿਆ ਸੀ, ਇਹਨੂੰ ਕਿੱਥੋਂ ਆਪੇ ਆ ਗਿਆ ਸੀ, ਇਹਨੂੰ ਕਿੱਥੋਂ ਲਿਆਉਣਾ ਸੀ?
ਆਪੇ ਕਿੱਥੇ ਆ ਗਿਆ? ਇੱਥੇ ਇੰਨੇ ਘਰ ਆ ਬਾਪੂ ਜੀ, ਹੋਰ ਦੇ ਨਹੀਂ ਚਲੇ ਗਿਆ? ਆਪੇ ਆਇਆ यहाँ पे? ਖੁਦ ਆਇਆ ਹੈ? यहाँ कैसे ਆਇਆ? ਤੂੰ ਡਰਨਾ ਨਹੀਂ ਹੁਣ, ਠੀਕ ਆ?
ਆ ਜਿਹੜਾ ਦੱਸਿਆ ਤੂੰ।
ਤੂੰ ਡਰਨਾ ਨਹੀਂ ਬਿਲਕੁਲ ਵੀ। ਕਿੱਦਾਂ ਆਇਆ ਇੱਥੇ, कैसे आया यहाँ पे?
ਉਹ ਫਿਰੋਜ਼ਪੁਰ ਵਾਲਾ ਛੋੜ ਗਿਆ।
ਲੈ ਬਈ। ਉਹ ਫਿਰੋਜ਼ਪੁਰ ਵਾਲਾ ਬੰਦਾ ਨਾ, ਹੁਣ ਸਾਨੂੰ ਨਹੀਂ ਪਤਾ ਤੁਹਾਡਾ ਹੈ ਉਹ ਰਿਸ਼ਤੇਦਾਰ ਹੀ ਆ ਜਿਹੜਾ ਛੱਡ ਕੇ ਗਿਆ। ਸਾਨੂੰ ਕਿਹਨੇ ਦੱਸਤਾ ਇਹਦੇ ਪੈਰ ਤੇ ਬਈ ਸੱਟ ਵੱਜੀ ਸੀ, ਸੱਟ ਦੇ ਵਿੱਚ ਵੀ ਵਿਚਾਰੇ ਦੇ ਇਹਨੂੰ ਕੁੱਟ ਵੀ ਪੈਂਦੀ ਰਹੀ ਆ।
ਨਹੀਂ ਨਹੀਂ, ਮੰਜੀ ਤੇ ਰਿਹਾ, ਮੰਜੀ ਤੋਂ ਉਹਨੂੰ ਥੱਲੇ ਨਹੀਂ ਉਤਰਨ ਦਿੱਤਾ, ਟੱਟੀ ਪਿਸ਼ਾਬ ਇਹਦਾ ਫੜ ਕੇ ਕਰਾਉਂਦੇ ਰਹੇ ਵੀ ਕਦੇ ਡਾਕਟਰ
ਹੈਂ? ਉਹ ਤਾਂ ਬਈ ਬਹੁਤ ਤੁਸੀਂ ਬਾਈ, ਤੁਸੀਂ ਦੇਖੋ ਬਹੁਤ ਸੇਵਾ ਕੀਤੀ, ਅਸੀਂ ਧੰਨਵਾਦ ਆ ਜਿਹੜੀ ਤੁਹਾਡੀ ਸੇਵਾ ਕੀਤੀ। ਪ੍ਰਮਾਤਮਾ ਇਦਾਂ ਦੀ ਸੇਵਾ ਕਿਸੇ ਹੋਰ ਦੇ ਪੁੱਤ ਨੂੰ ਨਾ ਦੇਵੇ। ਆ ਸਾਹਮਣੇ ਦਿਸ ਰਹੀ ਆ ਕਿ ਆਪਾਂ ਤਾਂ ਘਰੇ ਬੈਠੇ ਆ, ਠੀਕ ਆ, ਉਹ ਵਿਚਾਰਾ ਰੱਬ ਹੀ ਇਹ ਕਰਨੀ ਇੱਥੇ ਹੀ ਆ। ਆਪਣੇ ਧੀਆਂ ਪੁੱਤ ਬਾਹਰ ਜਾ ਕੇ ਵੀ 15-15 ਕਿੱਲੇ ਆਪਣੇ ਕੋਲੇ ਪੈਲੀ ਆ ਯਾਰ, ਫੇਰ ਵੀ ਨਹੀਂ ਆਪਾਂ ਨੂੰ ਰੱਜ ਆ ਰਿਹਾ। ਕੀ ਕਰਾਂਗੇ ਆਪਾਂ ਅੱਗੇ ਹੋਰ? ਪ੍ਰਮਾਤਮਾ ਤੋਂ, ਵਾਹਿਗੁਰੂ ਤੋਂ ਕੀ ਚਾਹੁੰਦੇ ਆ? ਇੰਨਾ ਸੋਹਣਾ ਰੱਬ ਨੇ ਘਰ ਦਿੱਤਾ, ਟਰੈਕਟਰ ਦੋ ਦੋ ਟਰੈਕਟਰ ਘਰੇ ਖੜੇ ਆ, ਔਰ ਇੰਨਾ ਪੈਸਾ ਕਮਾਉਣ ਤੋਂ ਬਾਅਦ ਵੀ ਬਾਪੂ।
ਸਾਰਿਆਂ ਨੂੰ ਦੱਸਿਆ ਵੀ ਇਹਨੂੰ ਜਿੱਥੋਂ ਤੱਕ ਐਡਰੈਸ ਇਹਦਾ ਛੱਡ ਅੱਗੇ।
ਨਹੀਂ ਦੱਸਿਆ ਬਾਪੂ ਜੀ।
ਕਿਸੇ ਇਹਨੇ ਸਾਨੂੰ ਪੂਰਾ
ਆ ਤੁਹਾਡੇ ਸਾਹਮਣੇ ਬਾਪੂ ਐਡਰੈਸ ਦੱਸੀ ਜਾਂਦਾ।
ਫਿਰ ਇਹਨੂੰ ਕੋਈ ਪੰਚਾਇਤ ਚਾਹੇ ਕੋਈ ਫਿਰ ਅਸੀਂ ਲਿਖ ਕੇ ਵੀ ਦਿੱਤਾ।
ਆ ਤੁਹਾਡੇ
ਐਮਸੀ ਕੋਲੇ ਪਿਆ ਸਾਰਾ ਕੁਝ ਹੀ।
ਤੁਸੀਂ ਐਮਸੀ ਕੋਲੇ ਬਾਪੂ ਜਾਣ ਦੀ ਲੋੜ ਹੀ ਨਹੀਂ, ਤੁਹਾਨੂੰ ਪਤਾ ਇੱਥੇ ਕਿੰਨੀਆਂ ਸੰਸਥਾਵਾਂ। ਆਪਣਾ ਦੌਲਤਪੁਰੇ ਆ ਜੀ ਆਸ਼ਰਮ, ਦੌਲਤਪੁਰੇ ਇੱਕ ਉਮੀਦ। ਹਾਂਜੀ ਹਾਂਜੀ ਹਾਂਜੀ।
ਬਾਕੀ ਗਾਂਹ ਸਾਨੂੰ ਕੋਈ ਸਬੂਤ ਮਿਲਦਾ ਤੇ ਅਸੀਂ ਕੋਈ
ਇਹ ਹੈ ਬਾਈ, ਦੇਖੋ ਇਹ ਜਿਹੜੀ ਮਾਝੇ ਦੀ ਧਰਤੀ ਸੀ ਨਾ, ਇਹ ਗੁਰੂਆਂ ਪੀਰਾਂ ਦੀ ਕਿੰਨੀ ਮਸ਼ਹੂਰ ਧਰਤੀ ਸੀ। ਅੱਜ ਵੀ ਜਦੋਂ ਕੋਈ ਕਹਿੰਦਾ ਨਾ ਯਾਰ ਬੰਦੇ ਕਿੱਧਰ ਆ, ਹੁਣ ਤੁਸੀਂ ਇੱਧਰ ਮਾਹਲੇ ਪਿੰਡ ਨੇੜੇ ਤੇੜੇ ਗੇੜਾ ਮਾਰ ਲਿਓ, ਕਿਤੇ ਨਹੀਂ ਬੰਦਾ ਮਿਲਣਾ। ਇਹ ਇਹਨਾਂ ਲੋਕਾਂ ਕਰਕੇ ਲੋਕਾਂ ਹੁਣ ਬਦਨਾਮ ਹੋ ਗਏ। ਜਿਹੜਾ ਨਾਂ ਲੈਂਦਾ ਯਾਰ ਇਹ ਬੰਦੇ ਮਾਝੇ 'ਚ ਬਹੁਤ ਆ। ਔਰ ਇੱਕ ਬੰਦੇ ਕਰਕੇ ਸਾਰਾ ਏਰੀਆ ਤਾਂ ਨਹੀਂ ਬਦਨਾਮ ਹੁੰਦਾ, ਪਰ ਕਰਤਾ ਇਹਨਾਂ। ਹੁਣ ਹਰ ਇੱਕ ਬੰਦੇ ਨੂੰ ਪਤਾ ਬਈ, ਤੁਹਾਨੂੰ ਵੀ ਪਤਾ ਸੰਸਥਾਵਾਂ ਚੱਲਦੀਆਂ ਨਾ ਕਿ ਜਿੱਥੇ ਬੰਦਾ, ਇਹਨਾਂ ਨੂੰ ਕਿਹੜਾ ਨਹੀਂ ਪਤਾ ਹੋਣਾ। ਅੱਜ ਦੇ ਟਾਈਮ 'ਚ ਬਾਪੂ ਜੀ 15,000 'ਚ ਵੀ ਬੰਦਾ ਨਹੀਂ ਮਿਲਦਾ। ਹੁਣ ਬਾਪੂ ਕੀ ਇਹਨੂੰ ਦਿੰਨੇ ਖਰਚਾ ਪਾਣੀ ਕੋਈ, ਇਹਨੂੰ ਪਹੁੰਚਾਈਏ ਫਿਰ ਘਰੇ ਜੇ ਕਿੰਨੇ ਟਾਈਮ ਤੋਂ? ਸਹੀ ਸਹੀ ਦੱਸ ਦਿਓ ਬਾਪੂ।
ਅਸੀਂ ਤਾਂ ਤੁਹਾਨੂੰ ਸਾਲ ਹੋ ਗਿਆ, ਸਾਲ ਹੋ ਗਿਆ ਇਹਨੂੰ ਆਏ ਨੂੰ, ਤੇ ਅਸੀਂ ਜਿੰਨਾ ਜ਼ੋਰ ਲਾਇਆ ਵੀ ਘੱਲਣ ਮਾਰੇ।
ਦੇਖੋ ਸੱਚ ਤੁਹਾਨੂੰ ਵੀ ਪਤਾ। ਬਾਈ ਇਹਦਾ ਹੁਣ ਘਰ ਲੱਭਾਂਗੇ ਜੇ ਤਾਂ ਮੰਨ ਲਓ ਇਹਦਾ ਪਰਿਵਾਰ ਹੁਣ ਐਡਰੈਸ ਹੀ ਆਪਦਾ ਦੱਸ ਰਿਹਾ ਬਾਈ, ਇਹ ਤਾਂ ਹੈ ਨਹੀਂਗਾ ਕਿ ਇਹ ਬੰਦਾ ਮੈਂਟਲੀ ਆ। ਜਿਹਨੂੰ ਪਤਾ ਮੈਨੂੰ ਹੱਥ ਫੜ ਕੇ ਰੱਖਦਾ ਸੀਗਾ, ਮਾਂ ਦਾ ਨਾਂ ਦੱਸ ਰਿਹਾ, ਪਿਓ ਦਾ ਨਾਂ ਦੱਸ ਰਿਹਾ, ਆਪਾਂ ਕਿਵੇਂ ਕਹਿ ਸਕਦੇ ਹਾਂ ਯਾਰ ਇਹਨੇ ਦੱਸਿਆ ਨਹੀਂ।